ਇੱਕ ਦੂਜੇ ਇੱਕ ਦੂਜਾ ਲਫ਼ਜ਼ ਹੈ, ਇੱਕ ਵਾਰ ਮੈਂ ਸੁਣਿਆ ਸੀ ਕਿ Gurmat ਦੇ ਨਾਲ ਜਿਹੜਾ ਸਿਧਾਂਤ ਲਫ਼ਜ਼ ਹੈ ਉਹ ਯੂ
ਨਹੀਂ ਲੱਗ ਸਕਦਾ, ਲੱਗੇ ਨਹੀਂ ਸਕਦਾ।
ਸਿਧਾਂਤ ਦਾ ਕੀ ਅਰਥ ਹੁੰਦਾ ਵੈਸੇ?
ਸਿਧਾਂਤ ਜਿੱਥੇ ਆਦਮੀ ਦੀ ਮਨੁੱਖੀ ਬੁੱਧੀ ਜਵਾਬ ਦੇ ਜਵੇ, ਉਹ ਸਿਧਾਂਤ ਬਣ ਜਾਂਦਾ, ਉਹ ਸੱਚ ਬਣ ਜਾਂਦਾ। ਉਹਨਾਂ ਨੇ ਉਹਨੂੰ ਸੱਚ ਮੰਨ ਲਿਆ ਕਿ ਠੀਕ ਹੈ।
ਅੱਛਾ, ਸਿਧਾਂਤ ਸਿੱਧ ਜਮਾ ਅੰਤ ਕਰਕੇ ਬਣਦਾ ਨਾ ਸਿਧਾਂਤ।
ਸਾਡੀ ਸਮਝ ਦਾ ਅੰਤ ਹੋ ਗਿਆ ਜਿੱਥੇ
ਸਿੱਧ ਇੱਥੇ ਸਮਝ ਹੈ।
ਸਮਝੇ ਹੁੰਦੀ ਹੈ ਸਿੱਧੀ ਸਿੱਧੀ ਅਰਥ ਸਮਝਿਆ Gurmat ਵੀ, dasam granth 'ਚ ਵੀ, ਆਦਿ ਗ੍ਰੰਥ 'ਚ ਵੀ।
ਅੱਛਾ, ਓਕੇ, ਠੀਕ ਹੈ ਜੀ।
ਹਾਂ,
ਜਿੱਥੇ ਸਮਝ ਦਾ ਅੰਤ ਹੋ ਜਾਏ ਉਹ ਸਿਧਾਂਤ ਬਣ ਜਾਂਦਾ, ਠੀਕ ਹੈ।
ਸਮਝ ਜਿੱਥੇ ਜਵਾਬ ਦੇਗੀ ਉੱਥੇ ਸਿਧਾਂਤ ਬਣ ਗਿਆ। ਇਹਨਾਂ ਨੇ ਮੰਨ ਲਿਆ ਵੀ ਇਹ ਠੀਕ ਹੈ, ਸੱਚ ਹੈ। ਉਹ ਸੱਚ ਹੁੰਦਾ ਨਹੀਂ।
ਅੱਛਾ, ਠੀਕ ਹੈ,
ਹਾਂ, ਉਹ ਸੱਚ ਹੁੰਦਾ ਨਹੀਂ, ਪਰ ਉਹ ਸੰਸਾਰੀ ਸੱਚ ਹੁੰਦਾ। ਇਹਨਾਂ ਨੇ ਮੰਨ ਲਿਆ ਵੀ ਅੰਬ ਖੱਟਾ ਹੈ,
ਠੀਕ ਹੈ।
ਉਹ ਪੱਕ ਕੇ ਮਿੱਠਾ ਵੀ ਹੋ ਜਾਂਦਾ, ਉਹ ਖੱਟਾ ਦਾ ਰਿਹਾ ਨਾ।
ਤੇ ਇਹਦਾ ਮਤਲਬ ਹੈ ਜੇ ਸਿਧਾਂਤ ਲਫ਼ਜ਼ ਲਗਾਉਣਾ ਗਲਤ ਹੈ ਤੇ Gurmat ਦੇ ਨਾਲ ਫਿਰ ਕੋਈ ਲਫ਼ਜ਼ ਲੱਗਦਾ ਹੀ ਨਹੀਂ, ਇਹਦਾ ਮਤਲਬ Gurmat ਇਕੱਲੇ ਹੀ ਚੱਲੇਗਾ।
ਹੁਕਮ ਜਿੱਥੇ ਹੁਕਮ ਹੁੰਦਾ ਸਿਧਾਂਤ ਹੁੰਦਾ ਹੀ ਨਹੀਂ ਹੈ। ਸਿਧਾਂਤ ਤਾਂ ਬਾਉਂਡਰੀ ਹੈ, ਮੈਨ ਮੇਡ ਹੈ।
ਅੱਛਾ,
ਹੁਕਮ ਜਿੱਥੇ ਮਰਜ਼ੀ ਹੈ ਉੱਥੇ ਸਿਧਾਂਤ ਨਹੀਂ ਹੁੰਦਾ, ਜਿੱਥੇ ਸਿਧਾਂਤ ਉੱਥੇ ਮਰਜ਼ੀ ਨਹੀਂ ਹੋ ਸਕਦੀ।
ਜਿੱਥੇ ਸਿਧਾਂਤ ਹੈ ਉੱਥੇ ਮਰਜ਼ੀ ਨਹੀਂ ਹੋ ਸਕਦੀ।
ਉਹ ਕਿਵੇਂ ਹੋ ਜੀ ਮਰਜ਼ੀ? ਸਿਧਾਂਤ ਤੇਰੇ ਖਾਤਰ ਵੀ ਮੇਰੇ ਖਾਤਰ ਵੀ ਇੱਕੋ ਹੀ ਹੈ। ਜੋ ਅਸੀਂ ਅਸੂਲ ਘੜਦੇ ਹਾਂ, ਅਸੂਲ ਘੜਦੇ ਹਾਂ, ਸਭ ਵਾਸਤੇ ਇੱਕੋ ਹੀ ਹੁੰਦੇ ਨੇ ਉਹ।
ਹਾਂ, ਉੱਥੇ
ਇੱਥੇ ਕੋਈ ਅਸੂਲ ਨਹੀਂ ਹੈ।
ਫਿਰ ਇਹਦਾ ਮਤਲਬ maryada ਵੀ ਹੈ ਨਹੀਂ ਫਿਰ ਕੋਈ, ਜਿਵੇਂ maryada ਲਗਾਉਂਦੇ rehat maryada,
ਹਾਂ, maryada ਵੀ ਕੋਈ ਨਹੀਂ ਹੈ, maryada ਵੀ ਹੈ ਨਹੀਂ, maryada ਵੀ ਹਿੰਦੂ ਮਤ ਦੀ ਗੱਲ ਹੈ।
rehat ਹੈ, rehat ਹੈਗੀ ਹੈ, maryada ਕੋਈ ਨਹੀਂ।
ਹਾਂ, ਦੇਖੋ ਨਾ, ਸਿਧਾਂਤ ਹੁੰਦਾ ਜੇ ਜੇ ਜਨਮ ਲੈਂਦੇ ਉਸੇ ਹਿਸਾਬ ਨਾਲ ਵਰਤੇ।
ਹਾਂ ਹਾਂ
ਇੱਥੇ ਤਲ ਬੂੜੇ ਬਾਲੇ ਤਰਲੇ ਭਈਆ ਸਭ ਨੂੰ ਜੰਮ ਲਈ, ਕੀ ਸਿਧਾਂਤ ਹੋਇਆ ਹੈ?
ਹਾਂ, ਠੀਕ ਹੈ।
ਜਦ ਉਹਦੀ ਮਰਜ਼ੀ ਕਿਸੇ ਨੂੰ ਕਿਸੇ ਉਮਰ, ਕਿਸੇ ਨੂੰ ਕਿਸੇ ਉਮਰ ਮਾਰ ਦਿੰਦਾ, ਸਿਧਾਂਤ ਹੋਇਆ ਹੀ ਨਾ ਫਿਰ ਕੋਈ।
ਇਹਦਾ ਕੋਈ ਅੰਤ ਹੀ ਹੈ ਨਹੀਂ, ਠੀਕ ਹੈ ਜੀ।
ਸਿਧਾਂਤ ਹੋਇਆ ਨਿਯਮ ਬੰਦ ਜੰਮਦੇ, ਨਿਯਮ ਬੰਦ ਮਰਦੇ, ਨਿਯਮ ਬੰਦ ਖਾਂਦੇ, ਵੱਧ ਘੱਟ ਨਹੀਂ ਕੋਈ ਖਾ ਸਕਦਾ, ਨਿਯਮ ਬੰਦ ਸੁਣਦੇ, ਨਿਯਮ ਬੰਦ ਤਾਂ ਕੁਛ ਵੀ ਨਹੀਂ। ਹੁਕਮ ਮਰਜ਼ੀ ਹੈ ਪਰਮੇਸ਼ਰ ਦੀ, ਜਿੱਥੇ ਮਰਜ਼ੀ ਹੈ ਸਿਧਾਂਤ ਹੁੰਦਾ ਹੀ ਨਹੀਂ ਉੱਥੇ।
ਹਾਂ, maryada ਕੋਈ ਨਹੀਂ।
ਜਿੱਥੇ ਹੁਕਮ ਹੈ ਉੱਥੇ ਸਿਧਾਂਤ ਹੋ ਹੀ ਨਹੀਂ ਸਕਦਾ। ਵੀ ਪੈਂਦਾ ਕੀ ਸਿਧਾਂਤ ਹੈ? ਕੁਦਰਤ ਕਿਸੇ ਸਿਧਾਂਤ, ਹਰ ਸਿਧਾਂਤ ਦੇ ਬਾਹਰ ਹੈ। ਕਿਸੇ ਕਿਸੇ ਸਾਲ ਵੀ ਪੈਂਦਾ ਨਹੀਂ, ਕਿਸੇ ਸਾਲ ਇੰਨਾ ਪੈਂਦਾ ਹੜ ਲਿਆ ਹੁੰਦਾ। ਕੋਈ ਸਿਧਾਂਤ ਹੈ?
ਯਾਨੀ ਸਿਧਾਂਤ
ਕਿਤੇ ਘੱਟ ਪੈਂਦਾ, ਕਿਤੇ ਵੱਧ ਪੈਂਦਾ।
ਯਾਨੀ ਸਿਧਾਂਤ ਜਿਹੜਾ ਆਪਾਂ ਦੇ ਬਣਾਏ ਹੋਏ ਨੇ, ਇਹ ਆਪਣੇ ਭਗਤ
ਇਹ ਮਨਮੁਖਾਂ ਦੀ ਤਿਆਰੀ ਦਾ ਡਿਕਸ਼ਨਰੀ ਦੇ ਵਿੱਚ ਮਨਮੁਖਾਂ ਦੀ ਦਾ ਲਫ਼ਜ਼ ਹੈ ਸਿਧਾਂਤ।
ਸਿਧਾਂਤ ਲਫ਼ਜ਼ ਹੀ ਮਨਮੁਖਾਂ ਦਾ।
ਗੁਰਮੁਖਾਂ ਦੀ ਡਿਕਸ਼ਨਰੀ ਦੇ ਸ਼ਬਦ ਨਹੀਂ ਹੋਣੇ ਬਹੁਤ ਸਾਰੇ। ਇੱਥੇ ਆ ਕੇ ਵਿਦਵਾਨ ਮਾਰੇ ਖਾ ਜਾਂਦੇ ਨੇ ਮੇਰੇ।
ਹਾਂ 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 ਹਾਂ
ਇਹਨਾਂ ਗੱਲਾਂ ਦਾ ਜਵਾਬ ਨਹੀਂ ਉਹਨਾਂ ਕੋਲ, ਇਹਨਾਂ ਗੱਲਾਂ ਦਾ ਉਹਨੂੰ ਗਿਆਨ ਨਹੀਂ ਹੈ, ਇੱਥੇ ਤੱਕ ਉਹਨਾਂ ਦੀ ਸੋਚ ਨਹੀਂ ਹੈ, ਇੱਥੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਗੱਲਾਂ ਨਿਕਲ ਕੇ ਬਾਹਰ ਆ ਜਾਣਗੀਆਂ, ਅਸੀਂ ਇਹਨਾਂ ਦਾ ਜਵਾਬ ਕੀ ਦੇਵਾਂਗੇ। ਉਹਨਾਂ ਕੋਲ ਪੂਰੀ ਬੁੱਧੀ ਉਹਦੀ ਹੈ, ਉਹ ਬੁੱਧੀ ਉਹਦੀ ਹੈ ਉਹਨਾਂ ਕੋਲ, ਜਿਹੜੀ ਬੁੱਧੀ ਗਾਹਾਂ ਲੜਕਣ ਵਾਲੀ ਹੈ ਨਾ, ਜਿਹੜੀ ਬੁੱਧੀ ਵਿਚਾਰਨ ਵਾਲੀ ਹੈ ਨਾ ਗੁਰਬਾਣੀ ਨੂੰ, ਉਹ ਬੁੱਧੀ ਹੋਵੇ ਤਾਂ ਗੁਰਬਾਣੀ ਵਿਚਾਰੀ ਜਾਂਦੀ ਹੈ।
ਹਾਂ
ਉਹ ਬੁੱਧੀ ਨਹੀਂ ਹੈ ਹਰੇਕ ਕੋ ਹੁੰਦੀ। ਉਹ ਕਬੀਰ ਕੋਲੇ ਸੀ ਬੁੱਧੀ, ਨਾਨਕ ਕੋਲੇ ਸੀ ਬੁੱਧੀ, ਉਹ
ਹਾਂ, ਸਿੱਧਾਂ ਕੋਲ ਹੈ ਨਹੀਂ ਸੀ।
ਉਹ ਸਪੈਸ਼ਲ ਬੁੱਧ ਹੁੰਦੀ ਹੈ। ਸੁਣ ਕੇ ਤਾਂ ਸਾਰੇ ਹੀ ਫਿਰ ਕਰ ਲੈਂਦੇ ਨੇ, ਡਿਵੈਲਪ ਹੋ ਜਾਂਦੀ ਹੈ। ਅੰਦਰ ਦੀ ਬੁੱਧੀ ਤਾਂ ਸੁਣ ਕੇ ਡਿਵੈਲਪ ਹੋਈ ਹੈ।